ਅੱਜ ਆਪਾਂ ਇੱਕ ਛੋਟੀ ਜਿਹੀ ਸਟੋਰੀ ਸਾਂਝੀ ਕਰਦੇ ਹਾਂ ਸਮੇਂ ਬਾਰੇ। ਇੱਕ ਬਹੁਤ ਬਜ਼ੁਰਗ ਬੰਦਾ ਹੁੰਦਾ, ਉਹਦਾ ਇੱਕ ਬੇਟਾ ਹੁੰਦਾ, ਉਹ ਬਹੁਤ ਲੇਜ਼ੀ ਹੁੰਦਾ, ਮਤਲਬ ਟਾਈਮ ਵੇਸਟ ਕਰਦਾ ਰਹਿੰਦਾ ਸਾਰਾ ਦਿਨ। ਕਦੇ ਮਤਲਬ 12 ਵਜੇ ਉੱਠਿਆ ਦਿਨੇ, ਕਦੇ 11 ਵਜੇ ਉੱਠਿਆ, ਜਾਂ ਮਤਲਬ ਆਪਦੇ ਦੋਸਤਾਂ ਨਾਲ ਤੁਰਿਆ ਫਿਰਦਾ ਰਹਿੰਦਾ ਸੀ। ਇਹੋ ਜਿਹਾ ਇੱਕ ਉਹਦਾ ਬੇਟਾ ਸੀ ਅਤੇ ਬਜ਼ੁਰਗ ਸੀਗਾ, ਉਹ ਆਲਮੋਸਟ ਡਨ ਸੀ, ਮਤਲਬ ਉਹਦੀ ਉਮਰ ਬਹੁਤ ਹੋ ਚੁੱਕੀ ਸੀ। ਉਹ ਉਦਾਸ ਰਹਿੰਦਾ ਸੀ ਵੀ ਯਾਰ ਬੱਚੇ ਨੂੰ ਆਪਦੇ ਨੂੰ ਕਿਵੇਂ ਮਤਲਬ ਸਹੀ ਪਾਸੇ ਲਾਵਾਂ। ਅਤੇ ਉਹ ਬਜ਼ੁਰਗ ਕੀ ਕਰਦਾ ਨਾ, ਉਹਦੇ ਬਜ਼ੁਰਗ ਕੋਲ ਇੱਕ ਪੁਰਾਣੀ ਘੜੀ ਹੁੰਦੀ ਹੈ, ਉਹ ਘੜੀ ਸੰਦੂਕ ਦੇ ਵਿੱਚ ਰੱਖੀ ਵੀ ਹੁੰਦੀ ਹੈ। ਅਤੇ ਉਹ ਘੜੀ ਆਪਦੇ ਬੇਟੇ ਨੂੰ ਆਵਾਜ਼ ਮਾਰਦਾ, ਕਹਿੰਦਾ ਯਾਰ ਤੂੰ ਇਹਨੂੰ ਘੜੀ ਲੈ ਕੇ ਜਾ ਅਤੇ ਬਾਹਰ ਦੁਕਾਨਾਂ 'ਤੇ ਜਾ ਅਤੇ ਇਹਦੀ ਕੀਮਤ ਪਤਾ ਕਰਕੇ ਆ ਵੀ ਕੀਮਤ ਕਿੰਨੀ ਹੈ ਘੜੀ ਦੀ। ਚਲੋ ਬੇਟਾ ਪਹਿਲਾਂ ਤਾਂ ਮਤਲਬ ਬਹੁਤ ਕਹਿਣ ਤੋਂ ਬਾਅਦ ਉੱਠਦਾ, ਫਿਰ ਉਹ ਜਾਂਦਾ ਘੜੀ ਲੈ ਕੇ। ਚਲੋ ਕਹਿੰਦਾ ਜੇ ਬਾਪੂ ਤੂੰ ਕਹਿੰਦਾ ਤਾਂ ਮੈਂ ਜਾ ਆਉਣਾ, ਚੱਲ ਹੈ ਨਾ, ਪੈਸੇ ਦੀ ਲੋੜ ਹੋ ਸਕਦੀ ਹੈ, ਹੋ ਸਕਦਾ। ਇਸ ਲਈ ਉਹ ਘੜੀ ਲੈ ਕੇ ਜਾਂਦਾ। ਉਹ ਇੱਕ ਦੁਕਾਨਦਾਰ ਵਾਲੇ ਕੋਲ ਜਾਂਦਾ, ਉਹ ਕਹਿੰਦਾ ਵੀ ਇਹ 500 ਰੁਪਏ ਦੀ ਹੈ। ਦੂਸਰੇ ਕੋਲ ਜਾਂਦਾ, ਕਹਿੰਦਾ ਇਹ 1000 ਰੁਪਏ ਦੀ ਹੈ, ਹੈ ਨਾ। ਤੀਸਰੇ ਕੋਲ ਜਾਂਦਾ, ਉਹ ਕਹਿੰਦਾ ਇਹ 800 ਰੁਪਏ ਦੀ ਹੈ। ਮਤਲਬ ਹਰੇਕ ਬੰਦੇ ਨੇ ਉਹਦੀ ਅਲੱਗ-ਅਲੱਗ ਕੀਮਤ ਲਾਈ ਉਸ ਘੜੀ ਦੀ। ਚਲੋ ਉਹ ਵਾਪਸ ਆ ਗਿਆ, ਉਹਨੇ ਆ ਕੇ ਆਪਦੇ ਫਾਦਰ ਨੂੰ, ਆਪਦੇ ਡੈਡੀ ਨੂੰ ਦੱਸਤਾ, ਕਹਿੰਦਾ ਜੀ ਇਹਦੀ ਕੀਮਤ ਅੱਡੋ ਅੱਡੀ ਦੁਕਾਨਦਾਰ ਅੱਡੋ ਅੱਡੀ ਲਾ ਰਹੇ ਨੇ। ਚਲੋ ਉਹ ਕਹਿੰਦਾ ਸੰਦੂਕ 'ਚ ਰੱਖ ਦੇ ਅਤੇ that's it, ਸੌਂ ਜਾ। ਚਲੋ ਨੈਕਸਟ ਡੇ ਫਿਰ ਉਹਨੂੰ ਆਵਾਜ਼ ਮਾਰਦਾ, ਕਹਿੰਦਾ ਹੁਣ ਤੂੰ ਵਾਪਸ ਆ ਅਤੇ ਯਾਰ ਇਹ ਘੜੀ ਲੈ ਕੇ ਜਾ ਅਤੇ ਇਹਦੇ ਵਿੱਚ ਜਿਹੜਾ ਸਮਾਂ ਉਹਦੀ ਕੀਮਤ ਪੁੱਛ ਕੇ ਆ ਸਾਰਿਆਂ ਨੂੰ। ਉਹ ਕਹਿੰਦਾ ਯਾਰ ਡੈਡੀ ਇਹ ਕਿਹੋ ਜਿਹੀ ਗੱਲ ਕਰਦਾ ਤੂੰ? ਕਹਿੰਦਾ ਨਹੀਂ ਤੂੰ ਪੁੱਛ ਕੇ ਆ। ਚਲੋ ਉਹ ਘੜੀ ਲੈ ਕੇ ਫਿਰ ਚੱਲ ਜਾਂਦਾ ਅਤੇ ਦੁਕਾਨਦਾਰ ਕੋਲ ਜਾਂਦਾ, ਅਤੇ ਕਈ ਦੁਕਾਨਦਾਰ ਤਾਂ ਉਹਨੂੰ ਕਹਿੰਦੇ ਯਾਰ ਤੂੰ ਪਾਗਲ ਹੋ ਗਿਆ, ਕੱਲ੍ਹ ਤੂੰ ਘੜੀ ਦੀ ਕੀਮਤ ਪੁੱਛਦਾ ਸੀ, ਅੱਜ ਤੂੰ ਘੜੀ ਦਾ ਸਮੇਂ ਦੀ ਕੀਮਤ ਪੁੱਛਦਾ ਫਿਰਦਾ, ਵੀ ਜਾਂ ਸਾਨੂੰ ਨਹੀਂ ਪਤਾ, ਤੂੰ ਪਾਗਲ ਹੋ ਗਿਆ, ਤੂੰ ਸਹੀ ਨਹੀਂ ਹੈ, ਚੱਲ ਜਾ ਇੱਥੋਂ। ਚਲੋ ਉਹ ਸਾਰਿਆਂ ਕੋਲ ਜਾਂਦਾ, ਕੋਈ ਉਹਦੇ ਨਾਲ ਗੱਲ ਕਰਦਾ ਨਹੀਂ, ਕੋਈ ਉਹਨੂੰ ਮਤਲਬ ਅਟਪਟੇ ਜਵਾਬ ਮਿਲਦੇ ਆ, ਪਰ ਉਹਨੂੰ ਪ੍ਰੋਪਰ ਆਨਸਰ ਨਹੀਂ ਮਿਲ ਪਾਉਂਦਾ। ਚਲੋ ਫਿਰ ਇੱਕ ਦਿਨ ਇੱਕ ਜਦੋਂ ਜਾਂਦਾ ਨਾ, ਇੱਕ ਬਜ਼ੁਰਗ ਬੈਠਾ ਹੁੰਦਾ ਰਸਤੇ 'ਚ, ਉਹ ਆਪਦਾ ਕੰਮ ਕਰੀ ਜਾਂਦਾ ਹੁੰਦਾ ਅਤੇ ਉਹਦੇ ਕੋਲੇ ਬੈਠ ਜਾਂਦਾ। ਉਹਨੂੰ ਕਹਿੰਦਾ ਬਾਬਾ ਜੀ ਮੈਨੂੰ ਇੱਕ ਕੁਐਸਚਨ ਹੈ ਵੀ ਇਹ ਘੜੀ ਦੇ ਜਿਹੜਾ ਸਮਾਂ ਇਹਦੀ ਕੀਮਤ ਕਿੰਨੀ ਹੋ ਸਕਦੀ ਹੈ? ਮੇਰੇ ਡੈਡੀ ਨੇ ਮੈਥੋਂ ਆਨਸਰ ਪੁੱਛਿਆ ਵੀ ਉਹ ਬਜ਼ੁਰਗ ਨੇ ਹੁਣ ਉਹ ਅਤੇ ਉਹਨਾਂ ਨੂੰ ਆਨਸਰ ਚਾਹੀਦਾ ਅਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਪੁੱਛ ਕੇ ਆ ਇਹਦੀ ਕੀਮਤ ਕਿੰਨੀ ਹੈ ਅਤੇ ਮੈਂ ਇਹ ਪੁੱਛ ਕੇ ਹੀ ਜਾਣਾ। ਉਹ ਬਜ਼ੁਰਗ ਸਮਝ ਗਿਆ ਵੀ ਇਹ ਕੀ ਪੁੱਛਣਾ ਚਾਹੁੰਦਾ। ਉਹ ਉਹਨੂੰ ਲੜਕੇ ਨੂੰ ਕਹਿੰਦਾ ਜਿਹੜੀ ਇਸ ਘੜੀ ਦੇ ਵਿੱਚ ਘੜੀ ਦੀ ਕੀਮਤ ਹੋ ਸਕਦੀ ਹੈ, ਪਰ ਜਿਹੜੀ ਘੜੀ ਦੇ ਵਿੱਚ ਤੂੰ ਸਮੇਂ ਦੀ ਗੱਲ ਕਰ ਰਿਹਾ ਨੇ, ਇਹਦੀ ਕੋਈ ਕੀਮਤ ਨਹੀਂ, ਇਹ ਪ੍ਰੀਸ਼ੀਅਸ ਹੈ, ਮਤਲਬ ਇਹਦੀ ਅਮੁੱਲ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਇਹਨੂੰ ਤੁਸੀਂ ਕਰੋੜਾਂ ਰੁਪਏ ਵਿੱਚ, ਅਰਬਾਂ ਰੁਪਏ ਵਿੱਚ ਇੱਕ ਸੈਕਿੰਡ ਬਾਏ ਨਹੀਂ ਕਰ ਸਕਦਾ ਤੂੰ ਇਸ ਚੀਜ਼ ਦਾ, ਜਿਹੜੇ ਤੂੰ ਪੁੱਛ ਰਿਹਾ ਮੈਥੋਂ ਸਮੇਂ ਦੀ ਕੀਮਤ। ਮਤਲਬ ਉੱਥੋਂ ਉਹਨੂੰ ਸਮਝ ਆਇਆ ਵੀ ਇਹ ਜਿਹੜਾ ਸਮਾਂ ਹੈ ਮੈਂ ਵੇਸਟ ਕਰ ਰਿਹਾ ਫਾਲਤੂ ਦਾ, ਠੀਕ ਹੈ, ਉਹਦੀ ਕੋਈ ਕੀਮਤ ਹੀ ਨਹੀਂ ਹੈ। ਕਰੋੜਾਂ ਰੁਪਏ, ਅਰਬਾਂ ਰੁਪਏ ਲਾ ਕੇ ਵੀ ਤੂੰ ਇੱਕ ਸੈਕਿੰਡ ਪਿਆ ਵਾਪਸ ਨਹੀਂ ਲੈ ਸਕਦਾ। ਸਮਾਂ ਦੀ ਇੱਕ ਚੰਗੀ ਗੱਲ ਹੁੰਦੀ ਹੈ, ਇੱਕ ਮਾੜੀ ਗੱਲ ਹੁੰਦੀ ਹੈ ਵੀ ਇਹ ਨਾ ਇਹ ਜੋ ਚੰਗਾ ਚਾਹੇ ਮਾੜਾ, ਇਹ ਗੁਜ਼ਰ ਜਾਂਦਾ।
ਚੰਗੀ ਗੱਲ ਇਹਦੀ ਇਹੀ ਹੈ ਵੀ ਤੁਸੀਂ ਗੁਜ਼ਾਰਨਾ ਕਿਵੇਂ ਹੈ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਤੁਸੀਂ ਇਹਨੂੰ ਫਾਲਤੂ ਦੀਆਂ ਗੱਲਾਂ 'ਤੇ ਵੇਸਟ ਕਰਨਾ, ਕਿਸੇ ਨੂੰ ਗਾਲਾਂ ਕੱਢ ਕੇ, ਕਿਸੇ ਦਾ ਸਟ੍ਰੈਸ ਲੈ ਕੇ ਫਾਲਤੂ ਦਾ ਉਹ 'ਤੇ ਤੁਸੀਂ ਸੋਚ ਕੇ, ਜਾਂ ਫਾਲਤੂ ਵਾਧੂ ਮਤਲਬ ਕੰਟੈਂਟ ਦੇਖ ਕੇ, ਫਾਲਤੂ ਲੋਕਾਂ ਨੂੰ ਸ਼ੇਅਰ ਕਰਕੇ, ਫਾਲਤੂ ਲੋਕਾਂ ਨਾਲ ਗੇੜੇ ਦੇ ਕੇ, ਹੈ ਨਾ, ਉਹ ਉਵੇਂ ਵੇਸਟ ਕਰਨਾ, ਉਹ ਵੀ ਤੁਹਾਡੇ 'ਤੇ ਹੈ। ਜਾਂ ਤੁਸੀਂ ਇਹਦੇ ਨਾਲ ਤੁਸੀਂ ਕੋਈ ਬਿਜ਼ਨਸ ਖੜ੍ਹਾ ਕਰਦੇ ਹੋ, ਜਾਂ ਕੋਈ ਆਪਦੇ ਪਰਿਵਾਰਕ ਫੈਮਿਲੀ ਨਾਲ ਮਤਲਬ ਸਪੈਂਡ ਕਰਦੇ ਹੋ, ਜਾਂ ਤੁਸੀਂ ਆਪਦੇ ਦੋਸਤ ਮਿੱਤਰਾਂ ਦੇ ਵਿੱਚ ਚੰਗੀਆਂ ਗੱਲਾਂ ਕਰਕੇ ਇਹਨੂੰ ਸਪੈਂਡ ਕਰਦੇ ਹੋ, ਦੁਨੀਆ ਦੀ ਕਿਸੇ ਦੀ ਭਲਾਈ ਕਰਨ ਵਾਸਤੇ, ਹੈ ਨਾ, ਕਿਸੇ ਦੀ ਸੇਵਾ ਕਰਨ ਵਾਸਤੇ ਯੂਜ਼ ਕਰਦੇ ਹੋ। ਮਤਲਬ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੁੰਦਾ। ਸਮੇਂ ਦੀ ਜਿੰਨੀ ਜੋ ਬੰਦਾ ਤੁਹਾਨੂੰ ਤੁਹਾਡਾ ਸਮਾਂ ਦੇ ਰਿਹਾ, ਮੰਨ ਲਓ ਕੋਈ ਤੁਹਾਨੂੰ ਗਿਫਟ ਦੇ ਰਿਹਾ 100 ਰੁਪਏ ਦਾ, 200 ਰੁਪਏ ਦਾ, 500 ਰੁਪਏ ਦਾ, ਅਤੇ ਉਹਦੀ ਕੀਮਤ ਲੱਗ ਸਕਦੀ ਹੈ। ਜਿਹੜਾ ਬੰਦਾ ਤੁਹਾਡੇ ਵਾਸਤੇ ਸਮਾਂ ਕੱਢ ਕੇ ਆ ਗਿਆ, ਤੁਹਾਡੇ ਵਾਸਤੇ ਉਹਨੇ ਕਿਸੇ ਆਪਦਾ ਸਮਾਂ ਦੇ ਤਾ, ਉਸ ਦੀ ਤਾਂ ਕੋਈ ਕੀਮਤ ਨਹੀਂ ਹੈ। ਇਸ ਲਈ ਸਮਾਂ ਸਭ ਤੋਂ ਵਧੀਆ ਗਿਫਟ ਹੁੰਦਾ ਜੇ ਕਿਸੇ ਨੂੰ ਦੇਣਾ, ਅਤੇ ਸਮਾਂ ਸਭ ਤੋਂ ਵਧੀਆ ਹੁੰਦਾ ਜੇ ਤੁਸੀਂ ਉਹਨੂੰ ਪ੍ਰੋਪਰ ਯੂਜ਼ ਕਰ ਲਓ, ਵਰਤ ਲਓ ਕਿਸੇ ਚੰਗੇ ਕੰਮ ਵਾਸਤੇ, ਤਾਂ ਤੁਹਾਨੂੰ ਉਹ ਕਿਤੇ ਦੀ ਕਿਤੇ ਲਿਜਾ ਸਕਦਾ। ਇਸ ਲਈ ਸਮੇਂ ਦੀ ਕਦਰ ਕਰਨੀ ਸਿੱਖੋ। ਮਤਲਬ ਇਹ ਗੱਲ ਸਧਾਰਨ ਹੈ ਵੀ ਸਮੇਂ ਦੀ ਕਦਰ ਕਰੋ। ਤੁਸੀਂ ਸਮਾਂ ਸੋਚ ਕੇ ਦੇਖੋ ਵੀ ਸਾਰੇ ਦਿਨ 'ਚ ਤੁਸੀਂ ਕੀ ਚੰਗਾ ਕੰਮ ਕੀਤਾ। ਅੱਜ ਬੈਠ ਕੇ ਸੋਚ ਕੇ ਦੇਖਿਓ ਵੀ ਤੁਸੀਂ ਅੱਜ ਸੋਚ ਕੇ ਦੇਖਿਓ ਵੀ ਤੁਸੀਂ ਆਪਦੀ ਪ੍ਰੋਗਰੈਸ ਵਾਸਤੇ, ਆਪਦੀ ਹੈਲਥ ਵਾਸਤੇ, ਆਪਦੇ ਬਿਜ਼ਨਸ ਵਾਸਤੇ, ਆਪਦੇ ਪਰਿਵਾਰ ਵਾਸਤੇ ਕੀ ਕੀਤਾ। ਜਾਂ ਤੁਸੀਂ ਫੇਸਬੁੱਕ 'ਤੇ ਜਾਂ YouTube 'ਤੇ ਫਾਲਤੂ ਦਾ ਕੰਟੈਂਟ ਦੇਖਦੇ ਰਹੇ, ਜਾਂ ਤੁਸੀਂ ਫਾਲਤੂ ਦੀਆਂ ਰੀਲਾਂ ਨੂੰ ਸਕਰੋਲ ਕਰਦੇ ਰਹੇ ਉੱਪਰ ਥੱਲੇ ਉੱਪਰ ਥੱਲੇ, ਫਾਲਤੂ ਦੀਆਂ ਨੂੰ, ਮਤਲਬ ਬਿਨਾਂ ਗੱਲ ਤੋਂ, ਜਿਨ੍ਹਾਂ ਦਾ ਕੋਈ ਤੁਹਾਨੂੰ ਫਾਇਦਾ ਵੀ ਹੈ ਨਹੀਂ। ਉਹਦਾ ਨੁਕਸਾਨ ਬਹੁਤ ਹੈ। ਜਦੋਂ ਤੁਸੀਂ ਸਕਰੋਲ ਕਰਦੇ ਹੋ ਉਹਦਾ ਨੁਕਸਾਨ ਬਹੁਤ ਹੁੰਦਾ ਜਦੋਂ ਤੁਸੀਂ ਫਾਲਤੂ ਦੀਆਂ ਵੀਡੀਓ ਨੂੰ ਸਕਰੋਲ ਕਰਦੇ ਹੋ, ਕਿਉਂਕਿ ਤੁਸੀਂ ਦੇਖਦੇ ਹੋ ਤੁਹਾਡੇ ਸਰੀਰ ਦੇ ਵਿੱਚ ਇੱਕ ਡੋਪਾਮਾਈਨ ਹਾਰਮੋਨ ਰਿਲੀਜ਼ ਹੁੰਦਾ, ਤੁਸੀਂ ਖੁਸ਼ ਹੋ ਜਾਂਦੇ ਹੋ, ਵਾਹ ਵੀ ਇਹ ਯਾਰ ਕੀ ਕਰ ਰਿਹਾ ਬੰਦਾ ਨਾ। ਅੱਛਾ, ਜਦੋਂ ਤੁਸੀਂ ਸਕਰੋਲ ਕਰਦੇ ਹੋ ਫਿਰ ਉਹ ਤੁਹਾਨੂੰ ਛੋਟੇ ਛੋਟੇ ਸ਼ਾਰਟ ਮਿਲਦੇ ਨੇ ਖੁਸ਼ੀ ਦੇ, ਉਹ ਬਹੁਤ ਖਤਰਨਾਕ ਹੁੰਦੇ, ਉਹ ਨਸ਼ੇ ਦੀ ਤਰ੍ਹਾਂ ਹੁੰਦਾ ਇੱਕ, ਮਤਲਬ ਡੋਪਾਮਾਈਨ ਦੇ ਸ਼ਾਰਟ ਤੁਹਾਨੂੰ ਮਿਲਦੇ ਰਹਿੰਦੇ, ਤੁਹਾਡੀ ਬਾਡੀ ਖੁਸ਼ ਹੁੰਦੀ ਹੈ, ਫਿਰ ਡਿਕਰੀਜ਼ ਹੋ ਜਾਂਦਾ, ਫਿਰ ਖੁਸ਼ ਹੁੰਦੀ ਹੈ, ਫਿਰ ਡਿਕਰੀਜ਼ ਹੁੰਦਾ, ਉਹ ਲੰਮੇ ਟਾਈਮ ਨਹੀਂ ਬਣ ਪਾਉਂਦਾ। ਇਸ ਲਈ ਤੁਸੀਂ ਜਦੋਂ ਰੀਅਲ ਜ਼ਿੰਦਗੀ 'ਚ ਵੀ ਕਦੇ ਖੁਸ਼ ਹੋਵੋਗੇ ਤਾਂ ਤੁਸੀਂ ਬਾਹਲੇ ਟਾਈਮ ਲਈ ਖੁਸ਼ ਨਹੀਂ ਹੋਵੋਗੇ, ਕਿਉਂਕਿ ਤੁਹਾਡੀ ਬਾਡੀ ਨੂੰ ਯੂਜ਼ ਟੂ ਹੋ ਜਾਂਦੀ ਹੈ ਖੁਸ਼ ਹੋਣ ਦੀ ਉਸ ਤਰ੍ਹਾਂ ਵੀ ਬਸ ਇੱਕ ਸੈਕਿੰਡ ਬਾਅਦ ਤੁਹਾਨੂੰ ਕੁਛ ਹੋਰ ਚਾਹੀਦਾ। ਮਤਲਬ ਤੁਸੀਂ ਇਹੋ ਜਿਹੇ ਛੋਟੇ ਛੋਟੇ ਐਕਸਪੀਰੀਅੰਸ ਕਰਦੇ ਹੋ ਜੇ ਤੁਸੀਂ ਮਾੜੇ ਕੰਟੈਂਟ ਦੇਖਦੇ ਹੋ, ਪੋਰਨ ਦੇਖਦੇ ਹੋ, ਜਾਂ ਕੋਈ ਡਰਾਮੇ ਦੇਖਦੇ ਹੋ ਫਾਲਤੂ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ, ਜਾਂ ਕੋਈ ਚੰਗੇ ਕੰਟੈਂਟ ਨੂੰ ਤੁਸੀਂ ਨਾ ਸ਼ੇਅਰ ਕਰੋਗੇ, ਦੇਖੋ ਨਾ ਤੁਸੀਂ ਤੁਹਾਡਾ ਜੀਅ ਕਰਨਾ ਦੇਖਣ ਨੂੰ, ਤੁਸੀਂ ਬੋਰ ਹੋ ਜਾਂਦੇ ਹੋ। ਮੈਨੂੰ ਵੀ ਮੈਸੇਜ ਆਉਂਦੇ ਰਹਿੰਦੇ ਵੀ ਤੂੰ 10-15 ਮਿੰਟ ਤੋਂ ਵੱਧ ਵੀਡੀਓ ਨਾ ਬਣਾਇਆ ਕਰ ਯਾਰ, ਜਾਂ ਬਾਹਲੀਆਂ ਨਾ ਪਾਇਆ ਕਰ ਯਾਰ, ਕਿਉਂਕਿ ਅਸੀਂ ਦੇਖ ਨਹੀਂ ਪਾਉਂਦੇ, ਕਿਉਂਕਿ ਤੁਹਾਡੀ ਬੋਡੀ ਯੂਜ਼ ਟੂ ਨਹੀਂ ਹੋਈ ਚੰਗੀ ਕੰਟੈਂਟ ਦੇਖਣ ਨੂੰ। ਜੇ ਤੁਸੀਂ ਇਹ ਚੀਜ਼ਾਂ ਦੇਖਣ ਲੱਗ ਗਏ, ਇਹ ਚੰਗੀ ਵੀਡੀਓ ਨੂੰ ਸ਼ੇਅਰ ਕਰਨ ਲੱਗ ਗਏ, ਸਮੇਂ ਦੀ ਕਦਰ ਕਰਨ ਲੱਗ ਗਏ, ਤੁਸੀਂ ਦੇਖੋ ਤੁਹਾਡੀ ਜ਼ਿੰਦਗੀ 6 ਮਹੀਨਿਆਂ 'ਚ ਕਿਤੇ ਦੀ ਕਿਤੇ ਪਹੁੰਚ ਜੂ। ਤੁਹਾਨੂੰ ਲੋਕ ਨਾਲ ਦੇ ਤੁਹਾਡੇ ਯਾਰ ਮਿੱਤਰ, ਤੁਹਾਡੇ ਫਰੈਂਡ ਸਰਕਲ ਦੇ ਵੀ ਤੁਹਾਨੂੰ ਇਹ ਕਹਿਣਗੇ ਯਾਰ ਵੀ ਇਹ ਕੀ ਹੋ ਗਿਆ ਤੈਨੂੰ, ਵੀ ਤੇਰੀ ਪਰਸਨੈਲਿਟੀ ਇੰਨੀ ਚੇਂਜ ਕਿਵੇਂ ਹੋਣ ਲੱਗ ਗਈ। ਇਹ ਗੱਲਾਂ ਛੋਟੀਆਂ ਛੋਟੀਆਂ ਨੇ, ਇਹ ਇੱਕ ਤਰ੍ਹਾਂ ਦਾ ਸਕੂਲ ਹੁੰਦਾ, ਇੱਕ ਤਰ੍ਹਾਂ ਦੇ ਕੋਰਸ ਹੁੰਦੇ ਨੇ ਜਿਨ੍ਹਾਂ 'ਤੇ ਤੁਹਾਨੂੰ ਟਾਈਮ ਦੇਣਾ ਪੈਂਦਾ, ਤੁਹਾਨੂੰ ਮਨ ਮਾਰ ਕੇ ਉਹ ਚੀਜ਼ਾਂ ਸ਼ੇਅਰ ਕਰਨੀਆਂ ਪੈਂਦੀਆਂ, ਉਹ ਚੀਜ਼ਾਂ ਨੂੰ ਜ਼ਿਆਦਾ ਦੇਖਣਾ ਪੈਂਦਾ ਜੇ ਤੁਸੀਂ ਆਪਦੇ ਆਪ 'ਚ ਚੇਂਜ ਲਿਆਉਣੀ ਹੈ ਤਾਂ।
ਜੇ ਤੁਸੀਂ ਸੋਚਦੇ ਹੋ ਵੀ ਮੈਨੂੰ ਵੀ ਟਿਕਟੋਕ 'ਤੇ ਜਾਂ ਇੱਕ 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 ਦੋ ਦੋ ਮਿੰਟ ਦੀਆਂ ਵੀਡੀਓ ਦੇਖ ਕੇ ਮੈਨੂੰ ਕੁਝ ਨੌਲੇਜ ਆ ਜਾਣੀ ਹੈ, ਉਹ ਕਦੇ ਨਹੀਂ ਹੋਣ ਲੱਗਿਆ। ਉਹ ਸਿਰਫ ਤੁਹਾਨੂੰ ਇੱਕ ਡੋਪਾਮਾਈਨ, ਤੁਹਾਡੇ ਸਰੀਰ ਦੇ ਵਿੱਚ ਕੈਮੀਕਲ ਹੁੰਦਾ ਜਿਹੜਾ ਜਦੋਂ ਤੁਸੀਂ ਖੁਸ਼ੀ ਦੀ ਗੱਲ ਜਾਂ ਚੰਗੀ ਚੀਜ਼ ਦੇਖਦੇ ਹੋ, ਉਹ ਇਨਕਰੀਜ਼ ਹੋ ਜਾਂਦਾ, ਫਿਰ ਉਹ ਥੱਲੇ ਡਿੱਗ ਪੈਂਦਾ ਅਗਲੇ ਸੈਕਿੰਡ ਦੇ ਵਿੱਚ। ਜਦੋਂ ਕੋਈ ਰੀਲ ਲੰਘ ਗਈ ਤਾਂ ਤੁਸੀਂ ਫਿਰ ਥੱਲੇ ਨੋਰਮਲ ਹੋ ਗਏ, ਫਿਰ ਵੱਧ ਗਿਆ, ਫਿਰ ਨੋਰਮਲ ਹੋ ਗਿਆ, ਇਸ ਤਰ੍ਹਾਂ ਹੁੰਦਾ ਰਹਿੰਦਾ। ਉਹ ਬਹੁਤ ਨੁਕਸਾਨਦਾਇਕ ਹੁੰਦਾ, ਉਹ ਤੁਹਾਡੇ ਮੈਂਟਲ ਹੈਲਥ ਨੂੰ ਬਹੁਤ ਮਤਲਬ ਹਰਟ ਕਰਦਾ। ਤੁਸੀਂ ਉਹਦੇ ਮਤਲਬ ਐਡਿਕਟਡ ਹੋ ਜਾਂਦੇ ਤੁਸੀਂ ਉਹਦੇ ਪ੍ਰਤੀ, ਤੁਹਾਨੂੰ ਵਾਰ-ਵਾਰ ਤੁਸੀਂ ਦੇਖਦੇ ਹੋ, ਤੁਹਾਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ। ਘੰਟਿਆਂ ਬੱਧੀ ਤੁਸੀਂ ਸਕਰੋਲ ਕਰੀ ਜਾਂਦੇ, ਤੁਹਾਨੂੰ ਦੇਖਦੇ ਹੋ ਯਾਰ 2 ਘੰਟੇ ਹੋ ਗਏ, 3 ਘੰਟੇ ਹੋ ਗਏ, ਠੀਕ ਹੈ। ਤੁਸੀਂ ਇਹ ਨਹੀਂ ਸੋਚਦੇ ਵੀ ਤੁਸੀਂ ਡਾਟਾ ਤਾਂ ਖਰਾਬ ਕੀਤਾ ਹੀ ਕੀਤਾ, ਪਰ ਤੁਸੀਂ ਆਪਦੇ ਬ੍ਰੇਨ ਦੇ ਵਿੱਚ ਜਿਹੜੇ ਨਿਊਰੋਨ ਨੇ ਉਹਨਾਂ ਨੂੰ ਕਿੰਨਾ ਅਫੈਕਟ ਕਰ ਚੁੱਕੇ ਹੋ, ਕਿਉਂਕਿ ਉਹ ਕਦੇ ਖੁਸ਼ ਕਦੇ ਗਮ, ਕਦੇ ਖੁਸ਼ ਕਦੇ ਗਮ ਹੁੰਦੇ ਵਿਚਾਰੇ, ਹੈ ਨਾ। ਇਸ ਲਈ ਟਾਈਮ ਨੂੰ ਪ੍ਰੋਪਰ ਯੂਜ਼ ਕਰੋ, ਪ੍ਰੋਪਰ ਇਹਦੀ ਮੈਨੇਜਮੈਂਟ ਕਰੋ ਵੀ ਕਿੰਨੇ ਟਾਈਮ ਤੁਸੀਂ ਆਪਦਾ ਸੋਸ਼ਲ ਮੀਡੀਆ 'ਤੇ ਲਾਉਣਾ, ਕਿੰਨਾ ਟਾਈਮ ਮੈਂ ਬੁੱਕਸ ਪੜ੍ਹਨੀ ਹੈ, ਕਿੰਨਾ ਟਾਈਮ ਮੈਂ ਚੰਗਾ ਕੰਟੈਂਟ ਸੁਣਨਾ, ਕਿੰਨੇ ਟਾਈਮ ਮੈਂ ਚੰਗੇ ਲੋਕਾਂ ਨੂੰ ਸੁਣਨਾ, ਕਿੰਨਾ ਟਾਈਮ ਆਪਦੀ ਫੈਮਿਲੀ ਲਈ ਲਾਉਣਾ। ਇਸ ਲਈ ਇਹਨੂੰ ਮੈਨੇਜ ਕਰੋ। ਮੈਨੇਜ ਕਰਕੇ ਚੱਲੋਗੇ, 6 ਮਹੀਨਿਆਂ 'ਚ ਤੁਹਾਡੀ ਆਦਤ ਬਣ ਜਾਣੀ ਹੈ। ਜਦੋਂ ਆਦਤ ਬਣ ਗਈ, ਇਹ ਤੁਹਾਡੇ ਲਾਈਫ ਸਟਾਈਲ ਦੇ ਵਿੱਚ ਐਡ ਹੋ ਜਾਣੀ ਹੈ, ਤਾਂ ਤੁਸੀਂ ਜੋ ਵੀ ਕੰਮ ਕਰੋਗੇ ਫਿਰ ਇਸੇ ਤਰ੍ਹਾਂ ਹੀ ਕਰੋਗੇ ਅਤੇ ਤੁਸੀਂ ਅੱਗੇ ਵਧੋਗੇ ਅਤੇ ਜ਼ਿੰਦਗੀ ਤਰੱਕੀ ਕਰੋਗੇ। ਨਹੀਂ, ਟਾਈਮ ਵੇਸਟ ਕਰਨ ਨਾਲ ਕੋਈ ਫਾਇਦਾ ਨਹੀਂ ਹੁੰਦਾ। ਆਹ ਤੁਹਾਨੂੰ ਸਟੋਰੀ ਮੈਂ ਦੱਸੀ ਜਿਹੜੀ ਛੋਟੀ ਜਿਹੀ, ਇਸੇ ਗੱਲ ਨਾਲ ਰਿਲੇਟਡ ਸੀ ਵੀ ਟਾਈਮ ਦੀ ਕੋਈ ਕੀਮਤ ਨਹੀਂ ਹੈ, ਚਾਹੇ ਕਰੋੜਾਂ ਅਰਬਾਂ ਜੋ ਮਰਜ਼ੀ ਪੈਸੇ ਦੇ ਦਿਓ ਤੁਸੀਂ, ਪਰ ਤਾਂ ਤੁਸੀਂ ਇੱਕ ਸੈਕਿੰਡ ਵੀ ਵਾਪਸ ਨਹੀਂ ਲਿਆ ਸਕਦੇ ਜੋ ਗੁਜ਼ਰ ਗਿਆ। ਇਸ ਲਈ ਟਾਈਮ ਨੂੰ ਪ੍ਰੋਪਰ ਤਰੀਕੇ ਨਾਲ ਸਹੀ ਮੈਨੇਜ ਕਰੋ, ਜਿਹਦੇ ਨਾਲ ਕਿ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਉਹਨੂੰ ਗਰੋਥ ਕਰ ਸਕੋ, ਤਰੱਕੀ ਕਰ ਸਕੋ, ਆਪਦੀ ਹੈਲਥ ਵਿੱਚ ਇੰਪਰੂਵਮੈਂਟ ਕਰ ਸਕੋ, ਆਪਦੇ ਰਿਲੇਸ਼ਨਸ਼ਿਪ ਦੇ ਵਿੱਚ ਇੰਪਰੂਵਮੈਂਟ ਕਰ ਸਕੋ, ਠੀਕ ਹੈ। ਆਪਦੇ ਚੰਗੇ ਪਿਆਰਿਆਂ ਨਾਲ, ਮਿੱਤਰਾਂ ਨਾਲ ਗੁਜ਼ਾਰੋ ਅਤੇ ਤੁਸੀਂ ਦੇਖੋ ਜ਼ਿੰਦਗੀ ਖੂਬਸੂਰਤ ਹੋ ਜਾਊਗੀ।